ਪਿਆਰਾ ਸਿੰਘ ਬੱਧਨੀ ਜੀ, ਅਰਸ਼ ਉਮਰੀਆਣਾ ਜੀ, ਚਾਨੀ ਸਾਹਿਬ ਇੱਥੋਂ ਦੇ ਮੇਅਰ, ਇੰਡੋਰਾ ਸਾਹਿਬ ਤੇ ਹੋਰ ਜਿੰਨੇ ਵੀ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੀਆਂ ਮੇਰੀਆਂ ਮਾਵਾਂ ਭੈਣਾਂ, ਬਜ਼ੁਰਗ ਤੇ ਨੌਜਵਾਨ ਦੋਸਤੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੇ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਗੱਲ ਦੱਸਾਂ ਤਾਂ ਲਿਸਟ ਬਹੁਤ ਲੰਮੀ ਹੈ, ਬਾਕੀ ਤੁਹਾਨੂੰ ਪਤਾ ਹੀ ਹੈ। ਇਸ ਵਾਰ ਆਪਾਂ ਮੋਦੀ ਸਰਕਾਰ ਦੀਆਂ ਜੜਾਂ ਪਟਣੀਆਂ ਨੇ, ਪੱਟੋਗੇ ਨਾ? ਕਿਉਂਕਿ ਜਿਹੜੀਆਂ ਸਰਕਾਰਾਂ ਧਰਮ ਜਾਤਾਂ ਦੇ ਨਾਂ ਤੇ ਲੜਾ ਕੇ ਸਾਡੇ ਭਾਈਚਾਰੇ ਨੂੰ ਖਰਾਬ ਕਰਕੇ, ਭਾਈਚਾਰਕ ਸਾਂਝ ਤੋੜ ਕੇ ਆਪਣਾ ਲਾਹਾ ਲੈਂਦੀਆਂ, ਆਪਾਂ ਹਿੰਦੁਸਤਾਨ 'ਚ ਉਹਨਾਂ ਦੀਆਂ ਜੜਾਂ ਪਟਣੀਆਂ। ਕਿਉਂਕਿ ਖਾਸ ਕਰਕੇ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਸਾਨੂੰ ਸਾਂਝੀਵਾਲਤਾ ਦਾ ਪਾਠ ਪੜ੍ਹਾਇਆ ਜਾਂਦਾ ਹੈ, ਊਚ ਨੀਚਤਾ ਦੀ ਗੱਲ ਕਿਤੇ ਵੀ ਨਹੀਂ ਕੀਤੀ ਜਾਂਦੀ ਔਰ ਆਪਸੀ ਭਾਈਚਾਰਕ ਸਾਂਝ ਜਿੰਨੀ ਪੰਜਾਬ ਦੇ ਵਿੱਚ ਹੈ ਕਿਤੇ ਵੀ ਨਹੀਂ ਹੈ। ਸੋ ਆਪਾਂ ਰਲ ਮਿਲ ਕੇ ਇਸ ਵਾਰੀ ਇਹ ਮੋਰਚਾ ਫਤਿਹ ਕਰਨਾ ਹੈ। ਬਾਕੀ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਸਾਰੀ ਗਰੀਬ ਜਨਤਾ ਹੈਗੀ ਹੈ, ਆਪਾਂ ਸਾਰੇ ਗਰੀਬ ਪਰਿਵਾਰਾਂ ਚੋਂ ਆਏ, ਮੈਂ ਵੀ ਬਹੁਤ ਗਰੀਬ ਪਰਿਵਾਰ ਚੋਂ ਆਇਆ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਰੋਟੀ ਭਾਵੇਂ ਅੱਧੀ ਖਾ ਲਿਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰ ਹੈ। ਆਪਣੇ ਬੱਚਿਆਂ ਨੂੰ ਪੜ੍ਹਾ ਕੇ ਕਾਬਲ ਬਣਾਓ। ਜਿਹੜੀ ਗਰੀਬੀ ਹੈ ਉਹ ਕੋਈ ਸਰਕਾਰ ਨਹੀਂ ਚੱਕ ਸਕਦੀ, ਨਾ ਕੋਈ ਹਜ਼ਾਰ ਰੁਪਏ ਨਾਲ ਚੱਕੀ ਜਾ ਸਕਦੀ ਹੈ। ਇੱਕ ਗੱਲ ਮੈਂ ਬੜੀ ਵਧੀਆ ਖੂਬਸੂਰਤ ਪੜ੍ਹੀ ਸੀ ਕਿ ਜੇ ਤੁਸੀਂ ਜੰਮਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਨਹੀਂ, ਜੇ ਗਰੀਬ ਘਰ ਵਿੱਚ ਜੰਮਦੇ ਹੋ ਜਾਂ ਗਰੀਬ ਜੰਮਦੇ ਹੋ ਤੁਹਾਡਾ ਕਸੂਰ ਨਹੀਂ, ਪਰ ਜੇ ਮਰਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਹੈ। ਆਪਾਂ ਗਰੀਬ ਨਹੀਂ ਮਰਨਾ, ਆਪਾਂ ਮਿਹਨਤ ਇੰਨੀ ਕਰਨੀ ਹੈ ਤੇ ਆਪਾਂ ਵੀ ਅਮੀਰ ਬਣਨਾ ਹੈ। ਸੋ ਅਮੀਰ ਤਾਂ ਹੀ ਬਣਿਆ ਜਾਂਦਾ ਜੇ ਬੰਦਾ ਦਿਨ ਰਾਤ ਮਿਹਨਤ ਕਰਦਾ ਹੈ ਔਰ ਇਮਾਨਦਾਰੀ ਨਾਲ ਕਰਦਾ ਹੈ, ਸ਼ਿੱਦਤ ਨਾਲ ਕਰਦਾ ਹੈ। ਤੇ ਜਿਹੜਾ ਬੰਦਾ ਇਮਾਨਦਾਰੀ ਤੇ ਦ੍ਰਿੜਤਾ ਦੇ ਨਾਲ ਕੋਈ ਵੀ ਕੰਮ ਕਰਦਾ ਹੈ, ਪਰਮਾਤਮਾ ਉਹ ਤੋਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖਦਾ। ਜਿਹੜਾ ਵੀ ਟੀਚਾ ਮਿੱਥ ਲਿਆ ਉੱਥੇ ਪਹੁੰਚਾ ਕੇ ਹਟਦਾ ਪਰਮਾਤਮਾ ਉਹਨੂੰ। ਸੋ ਆਪਾਂ ਸਾਰਿਆਂ ਨੇ ਚੰਗੇ ਟੀਚੇ ਮਿੱਥਣੇ ਹੈ, ਇਮਾਨਦਾਰੀ ਰੱਖਣੀ ਹੈ ਔਰ ਪੂਰੀ ਮਿਹਨਤ ਕਰਨੀ ਹੈ। ਤੇ ਹੁਣ ਤਾਂ ਸਰਕਾਰ ਵੀ ਤੁਹਾਡੇ ਨਾਲ ਹੈ।